ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਨਗ ਆ, ਜਿਨ੍ਹਾਂ ਚੋਂ 4 ਨਗ ਤੋਕੜ ਗੱਬਣ ਚੈੱਕ ਪਾਸ ਆ ਜੀ, ਇੱਕ ਬਿਲਕੁਲ ਤਾਜ਼ਾ ਸੂਆ ਨਗ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਤੁਹਾਨੂੰ ਫੁੱਲ ਡਿਟੇਲ ਪਸ਼ੂ ਦੀ ਪਤਾ ਲੱਗ ਸਕੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ, ਤਸੱਲੀ ਪਰਖਾ ਕੇ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9814299923, 9814299923 ਵੀਰੇ।
ਠੀਕ ਆ ਵੀਰੇ, ਪੰਜ ਨਗ ਆ ਜੀ?
ਪੰਜ ਨਗ ਆ ਵੀਰੇ।
ਕਿੱਧਰੋਂ ਸ਼ੁਰੂ ਕਰਗੇ ਜੀ?
ਜਿੱਥੋਂ ਮਰਜ਼ੀ ਕਰ ਲਓ ਵੀਰੇ।
ਇਧਰੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਪਿਓਰ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
6 ਦੰਦ ਆ ਬਈ, ਕੰਨੀਆਂ ਦੇ ਦੰਦ ਹਜੇ ਖੜੇ ਹੋਵੇਂ।
ਠੀਕ ਆ।
ਵੀਰੇ ਆਪਣੇ ਕੋਲ ਤੜਕੇ 2 ਵਜੇ ਸੂਈ ਆ।
ਠੀਕ ਆ।
ਵੱਛੀ ਬਹੁਤ ਜ਼ਿਆਦਾ ਚੰਗੀ ਆ।
ਬੱਚੀ
ਆ ਵੀਰੇ ਜੇਰ ਵੱਲ ਮਾਰਦੇ ਵੀਰੇ, ਜੇਰ ਕੰਪਲੀਟ ਪੈ ਗਈ ਆ।
ਠੀਕ ਆ।
ਹਾਂ।
ਜੇਰ ਵਾਲਾ ਆਪਾਂ ਕੈਮਰਾ ਮਾਰ ਦਿੰਦੇ। ਲਓ ਜੀ, ਜੇਰ ਕੰਪਲੀਟ ਆ। ਵੱਛੀ ਵੀਰੇ ਆਇਰ ਸ਼ਹਿਰ ਦੀ ਦਿੱਤੀ ਆ ਕਰਮ ਵਾਲੀ ਨੇ।
ਬਾਹਲੀ ਚੰਗੀ ਵੱਛੀ ਆ ਬਾਈ।
ਨਿੱਗਰ ਬਾਹਲੀ ਦਿੱਤੀ ਹੈ ਨਾ ਵੱਛੀ ਪੂਰੀ ਆਏ ਛੋਟੀ ਨਹੀਂ।
ਹਾਂ, ਬੜੀ ਚੰਗੀ ਬਾਈ ਕੱਟੀ ਬਾਈ ਇੱਕ ਗੱਲ ਆ, ਮਾਂ ਵੀ ਚੰਗੀ ਆ, ਕੰਨ ਕੁੰਨ ਬਹੁਤ ਚੰਗਾ। ਕਿਸੇ ਨੇ ਓਡੀ ਸੇਵਾ ਨਹੀਂ ਕੀਤੀ ਬੈਠ ਦੀ।
ਸਾਂਭੀ ਨਹੀਂ ਇਹ ਤਾਂ ਮਾਂ ਕਿਸੇ ਨੇ, ਸੇਵਾ ਨਹੀਂ ਕੀਤੀ, ਆਪ ਵੀ ਬਹੁਤ ਚੰਗੀ।
ਚੰਗੀ ਬੈੜ ਆਪ ਵੀ ਬਹੁਤ ਆ।
ਠੀਕ ਆ।
ਠੰਡੀ ਸੀਲ ਸਲੱਗ ਬਾਈ ਪੂਰੀ ਆ।
ਪਹਿਲੀ ਚਵਾਈ ਚ ਕਿੰਨਾ ਬੋਲਾ ਕੱਢਿਆ?
ਪਹਿਲੀ ਚਵਾਈ ਚ ਵੀਰੇ ਆਪਾਂ ਦੁੱਧ ਦੇ ਥੱਲੇ 4 ਕਿਲੋ ਕੱਢਤਾ ਹੁਣ।
ਠੀਕ ਆ।
ਵੀ 3 ਕਿਲੋ ਦੁੱਧ ਕੱਢਤਾ, ਕਿਲੋ 1.5 ਕਿਲੋ ਹਜੇ ਵੀ ਆਵੇ ਭਾਂਡੇ 'ਚ ਬਾਈ, ਬੋਤਲ 'ਚ ਬੋਲਾ ਉਵੇਂ ਪਾਇਆ ਵੀ ਪਿਆ।
ਸਹੀ ਗੱਲ ਹੈ ਜੀ।
ਆਵੇ ਪਿਆ ਹੋਇਆ।
ਬੋਤਲ 'ਚ ਹੈਗਾ ਜੀ ਦੁੱਧ।
ਹਾਂ, ਉਹ ਬਾਲਟੀ 'ਚ ਵੀ ਪਿਆ ਉਵੇਂ ਹਜੇ ਵੀਰੇ।
ਠੀਕ ਆ। ਠੀਕ ਆ ਜੀ, ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਸੂਆ ਦੂਜਾ ਸੂਈ ਆ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ ਬਾਈ।
ਵੱਛੀ ਨੂੰ ਇਹਨੇ ਜਨਮ ਦਿੱਤਾ ਵੀਰੇ। ਜੇਰ ਦੀ ਬਿਲਕੁਲ ਕੰਪਲੀਟ ਆ ਜੀ। ਪਹਿਲੀ ਚਵਾਈ ਚ ਬਾਈ ਦੱਸਦਾ ਕਿ 4 ਕਿਲੋ ਬੋਲਾ ਕੱਢਿਆ। ਬੱਚਾ ਨਾ ਹੱਦੋਂ ਵੱਧ ਸਟਰੋਂਗ ਕਰਮ ਵਾਲੀ ਨੇ ਦੇਤਾ ਥੋੜਾ ਜਿਹਾ, ਤਾਂ ਵੀ ਹਨਾ ਸੂਏ ਦਾ ਕਰ ਗਈ ਆ।
ਇੱਕ ਮਿੰਟ ਦੇ ਮੂਹਰੀ ਆ ਖੋਲ ਕੇ ਦਿਓ। ਹਾਂ ਵੀਰੇ ਹਾਂ।
ਬੱਚਾ ਬਾਹਲਾ ਨਿੱਗਰ ਦਿੱਤਾ ਨਾ। ਤੇ ਇੱਕ ਥੋੜੀ ਜਿਹੀ ਵੀਰੇ ਸਾਂਭੀ ਘੱਟ ਆ ਮਗਰਲੇ ਮਾਲਕਾਂ ਨੇ, ਜੇ ਸਾਂਭੀ ਹੁੰਦੀ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਸੀ।
ਵੀਰੇ ਹੁਣ ਇਹਨਾਂ ਦੇ ਦੇਣਾ ਕਰਮ ਵਾਲੀਆਂ ਦੇ, ਇਹਨੇ ਪਲ ਜਾਣਾ ਯਾਰ ਬਾਈ।
ਇਹ ਤਾਂ ਗੱਲ ਹੈਗੀ ਏ।
ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ ਜਦੋਂ ਆਪਾਂ ਪਸ਼ੂ ਬੰਨ ਲਿਆ, ਕਿਉਂਕਿ ਕੈਮਰੇ ਤੋਂ ਡਰਦਾ ਥੋੜਾ ਜਿਹਾ ਪਸ਼ੂ ਵੀਰੇ। ਬਾਕੀ ਚੰਗੀ ਵਹਿੜ ਆ, ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਚਾਰ ਹੀ ਥਣ, ਠੰਡੀ ਸੀਲ ਦੀ ਫੁੱਲ ਗਾਰੰਟੀ ਆ। ਬੈਕ ਸਾਈਡ ਤੋਂ ਵੀ ਤੁਸੀਂ ਹਵਾਨਾ ਚੈੱਕ ਕਰ ਲਓ। ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ ਹਨਾ, ਚਮਕ ਦਮਕ ਵਾਲੀ ਆ, ਕੋਈ ਆਏ ਨੀ ਗੇ।
ਬਹੁਤ ਚੰਗੀ ਵੀਰੇ ਵੈੜ, ਚੰਗੀ ਬਥੇਰੀ ਜਿਹਨੇ ਚੋਣੀ ਹੈ ਨਾ। ਬਾਕੀ ਵੀਰੇ ਹੁਣ ਇਹਨਾਂ ਦੇ ਕਰਮ ਵਾਲੀਆਂ ਦੇ ਦਿਨ ਆ ਗਏ ਹਨਾ।
ਦਿਨ ਆ ਗਏ, ਸਹੀ ਗੱਲ ਆ।
ਹਾਂ
ਤੇ ਜਾਇਜ਼ ਜੀ ਡਿਮਾਂਡ ਕਰਨੀ ਬਈ ਆਪਾਂ ਜਿਹੜੇ ਲੈਣੇ ਆ ਉਹੀ ਦੱਸੇ।
ਯਾਰ, ਮੁੱਲ ਵੀਰੇ ਜਿੰਨਾ ਮਰਜ਼ੀ ਕਰੀ ਜਾਈਏ, ਆਪਾਂ 47,000 ਦੀ ਵੱਛੀ ਦੇ ਦਿਆਂਗੇ, ਮਾਣ ਤਾਣ ਵੀ ਵਿੱਚੋਂ ਕਰ।
ਮਾਣ ਤਾਣ ਵੀ ਹੋ ਜੂ।
ਹਾਂ, ਇਹ ਨਹੀਂ ਵੀ ਬਾਈ ਆਪਾਂ ਲੈਣੇ, ਪਰ ਇੱਕ ਗੱਲ ਆ ਵੀਰੇ, ਜਾਨਵਰ ਬੱਚਾ ਜਿਹਨੇ ਪਾਲ ਲਿਆ ਬਾਹਲਾ ਚੰਗਾ ਬਾਈ, ਕੋਈ ਲੇਖਾ ਨਹੀਂਗਾ ਬੱਚੇ ਦਾ।
ਨਗ ਦੋ ਮਿਲਨੇ ਆ ਬੱਚਾ। ਬਾਲ ਸਹੀ ਗੱਲ ਆ ਜੀ। ਬਾਲਾ
ਬਾਈ ਵੈੜ ਦੀ ਚਵਾਈ ਚੂਈ ਬਾਈ, ਜਿਹੜਾ ਥੱਲੇ ਬਹਿ ਗਿਆ ਆ ਕੇ ਕੋਈ ਵੀ ਭਾਵੇਂ ਕਿੱਡਾ ਮਰਜੀ ਖਿਡਾਰੀ ਬੰਦਾ ਵੀ ਥੱਲੇ ਬੈਠੂਗਾ ਬਾਈ, ਚਵਾਈ ਅੰਤ ਤੋਂ ਜ਼ਿਆਦਾ ਚੰਗੀ ਹੈ।
ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਬਰੀਡ ਬਹੁਤ ਆ ਵੈੜ ਦੀ, ਸਾਂਭਣ ਵਾਲੇ ਪੱਖ ਤੋਂ ਗਈ ਵੀ ਆ।
ਬਹੁਤ ਚੰਗੀ ਆ ਬਾਈ, ਬਹੁਤ ਚੰਗੀ। ਬਰੀਕੀ ਬਾਹਲੀ ਆ ਬਾਈ, ਕੰਨ ਕੁੰਨ ਬਾਹਲਾ ਨਿੱਕਾ ਵੀਰੇ।
ਸਹੀ ਗੱਲ ਆ ਜੀ।
ਆ ਜਾ ਆ ਜਾ।
47,000 ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ।
ਬਰੀਕੀਆਂ ਬਰੂਕੀਆਂ ਬਾਹਲੀਆਂ ਬਾਈ ਇਸ ਕਰਮ ਵਾਲੀ ਚ।
ਪਤਲੀ ਆ, ਸਹੀ ਗੱਲ ਆ ਜੀ।
ਹਾਂ,
ਤੇ ਨਗ ਨੰਬਰ ਆ ਗਿਆ ਬਾਈ ਆਪਣਾ 2, ਆਪਾਂ ਜਰਸੀ। ਜਰਸੀ ਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਪਹਿਲਾ ਸੂਆ ਯਾਰ।
ਠੀਕ ਆ।
ਹਾਂਜੀ, ਪਹਿਲਾ ਸੂਆ ਵੀਰੇ, 4 ਮਹੀਨਿਆਂ ਦੀ ਇਹ ਗੱਭਣ ਆ।
ਕਿੰਨੇ ਸਮੇਂ ਦੂਜੇ ਸੂਏ ਵਾਸਤੇ?
ਹਾਂਜੀ, ਚੈੱਕ ਪਾਸ ਅਗਲਾ ਕਰਾ ਸਕਦਾ।
ਠੀਕ ਆ ਜੀ। ਦੁੱਧ ਕਿੰਨਾ ਜੀ?
ਦੁੱਧ ਇਸ ਲਈ ਵੀਰੇ 3 ਕਿਲੋ ਆ ਸਾਰਾ।
3 ਕਿਲੋ ਦੋਨਾਂ ਟਾਈਮਾਂ ਦਾ।
ਹਾਂ, ਐਵੇਂ ਆਪਾਂ 5 ਕਿਲੋ,
ਇੱਕ ਵੀਰੇ ਹੋਰ ਗੱਲ ਆ, ਵੀਡੀਓ ਬਣਾਉਣ ਦਾ ਸਮਾਂ 8:20 ਦਾ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਆਪਾਂ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ।
ਬਾਕੀ ਐਵੇਂ ਵੀਰੇ 5-6 ਕਿਲੋ ਕਹੀਏ ਉਹਦਾ ਕੋਈ ਫਾਇਦਾ ਨਹੀਂਗਾ।
ਉਹਦਾ ਫਾਇਦਾ ਨਹੀਂ ਜੀ।
ਹਾਂ,
ਦੁੱਧ ਬਾਈ ਦੱਸਦਾ ਕਿ 3 ਕਿਲੋ ਆ, 4 ਮਹੀਨਿਆਂ ਦੀ ਜੀ।
ਚਾਰਾਂ ਦੀ ਵੀਰੇ, ਚਾਰਾਂ ਦੀ
ਠੀਕ ਆ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹ ਤੁਸੀਂ ਆਪਦਾ ਵੀਰੇ ਡਾਕਟਰ ਸਾਹਿਬਾਨ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ।
ਵੀਰੇ, ਭਾਵੇਂ ਅਗਲਾ ਆਪਦੇ ਘਰੇ ਲਾ ਕੇ ਪੈਸੇ ਚੈੱਕ ਕਰਵਾ ਕੇ ਪਾ ਦੇ, ਐਵੇਂ ਮੰਗਾ ਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਸਹੀ ਗੱਲ ਹੈ, ਇਹ ਵੀ ਗੱਲ ਆ। ਹਾਈਟ ਦੀ ਨਾਰਮਲ ਜੀ ਆ ਬਾਈ, ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ।
ਨਾਰਮਲ ਨਾਰਮਲ ਵੀਰੇ, ਜਰਸੀਆਂ ਜਿਹੜੀਆਂ ਹੁੰਦੀਆਂ ਹੀ ਆ।
ਬਾਕੀ ਤੁਸੀਂ HF ਦੇ ਨਾਲ ਖੜੀ ਦੇਖੀ ਆ ਜੀ। 3 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੋੜ ਲਈ ਵੀਰੇ।
ਉਹ ਫੇਸ ਕੁਆਲਿਟੀ ਹੈ ਵੀਰੇ ਚੰਗੀ ਬਥੇਰੀ ਆ।
ਜਾਤ ਬਰੀਡ ਚੰਗੀ ਹੈ, ਜਾਤ ਬਰੀਡ ਦੇ ਪੱਖ ਤੋਂ ਕੋਈ ਕੱਚ ਨਹੀਂ ਕਰਮ ਵਾਲੀ।
ਹਾਂ, ਪਰ ਹੈ ਵੀਰੇ ਜਿਹੜੀ ਛੋਟੀ ਨਾਰਮਲ ਹੁੰਦੀ ਆ, ਓਡੀ ਹੋਈ ਆ।
ਛੋਟੀ ਮੰਨ ਕੇ ਅੱਜ ਚਾਹੇ ਕੋਈ, ਆਪਾਂ ਨਹੀਂ ਕਹਿੰਦੇ।
ਹਾਂ,
ਇਹਦਾ ਫਿਰ ਭਾਅ ਵੀ ਛੋਟਾ ਜਿਹਾ ਹੀ ਕਰ ਦੇਣਾ, ਇਹਦੇ ਜਿੱਡਾ ਹੀ ਹਨਾ।
ਛੋਟਾ ਹੀ ਛੋਟਾ ਵੀਰੇ, ਇਹਦੇ ਜਿੱਡਾ ਹੀ ਵੀਰੇ।
ਉਹ ਇੱਕ ਗੱਲ ਅੱਧੀ ਕੁ ਟੋਕਰੀ ਨਾਲ ਹੀ ਰੱਜ ਜਾਂਦੀ ਹੋਊਗੀ ਹਨਾ।
ਹਾਂ ਵੀਰੇ, ਚਵਾਈ ਚੂਈ ਬਹੁਤ ਚੰਗੀ ਆ। ਜਿਹਨੂੰ ਸ਼ੌਂਕ ਆ ਬਾਈ ਜਰਸੀ ਵੱਛੀ ਲੈਣ ਦਾ, ਐ ਆ ਵੀ ਇਹ ਬਣੀ ਵੀ ਆ, ਹੋਰਾ ਚਾਹ ਪਾਣੀ ਵੀ ਕਰਾਊਗੀ, ਫਾਇਦਾ ਬਾਈ ਦੋਨੇ ਹੀ ਆ, ਨਾਲੇ ਸ਼ੌਂਕ ਪੂਰਾ ਹੋ ਜਾਣਾ ਵੀਰੇ।
ਠੀਕ ਆ। ਹਾਂ, ਨਾਲੇ ਨੱਗ ਚੜ ਜੂ। ਤੇ ਇਹਦੀ ਡਿਮਾਂਡ ਜਾਇਜ਼ ਜੀ
ਇਹ ਵੀਰੇ 22,000 ਰੁਪਏ ਦੀ ਆਪਾਂ ਵੱਛੀਆਂ ਦੇ ਮੁੱਲ ਹੀ ਵਹਿੜ ਦੇ ਹਾਂ, ਥਣ ਥੁਣ ਚਾਰੇ ਐਨ ਇੱਕ ਨੰਬਰ ਆ ਬਾਈ।
22,000 ਦੀ। ਠੀਕ ਹੈ ਵੀਰੇ। ਚਵਾਈ ਚੂਈ ਦੀ ਇੱਕ ਨੰਬਰ ਆ ਜਮਾ। ਲਓ ਜੀ, ਚੈੱਕ ਕਰੋ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 3। ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ ਪਹਿਲਾ ਸੂਆ, ਦੂਜੇ ਲਈ ਗੱਭਣ 5 ਮਹੀਨਿਆਂ ਦੀ।
5 ਮਹੀਨਿਆਂ ਦੀ,
ਹਾਂ, ਇਹ ਥੱਲੇ 6 ਕਿਲੋ ਦੁੱਧ ਆ ਜੀ।
6 ਕਿਲੋ ਦੁੱਧ ਆ।
ਹਾਂਜੀ, ਠੰਡੀ ਸੀਲ ਸਲੱਗ ਫੁੱਲ ਆ ਜੀ, ਐ ਨਹੀਂ ਗੱਲ ਕਿ ਜਿੱਧਰ ਦੀ ਮਰਜ਼ੀ ਬੈਠੀ ਚੱਲ।
ਠੀਕ ਆ, 6 ਕਿਲੋ ਦੁੱਧ ਆ ਤੇ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਤੋਰ ਕੇ ਦਿਖਾ ਦੇ ਵੀਰੇ। ਇਹ ਕ੍ਰੋਸ ਅੰਗ ਆ ਗਿਆ ਹਨਾ ਬਾਈ।
ਹਾਂ ਹਾਂ ਵੀਰੇ, ਜਰਸੀ ਕ੍ਰਾਸ ਚ ਇਹ ਵੀ ਪੈ ਜਾਂਦੀ ਆ। ਐ ਠੰਡੀ ਠੁੰਡੀ ਬਥੇਰੀ ਆ ਵੀਰੇ, ਐ ਨਹੀਂ ਗੱਲ ਕੋਈ।
ਜਰਸੀ ਠੀਕ ਆ, ਉਹ ਮੈਂ ਗਰਮ ਹੈ ਨੀ ਗੀ।
ਲੈ, ਨਾ ਨਾ ਨਾ,
ਠੀਕ ਆ ਵੀਰੇ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਉਹਦੇ ਵਾਲੇ ਪਾਸੇ ਤੁਸੀਂ ਬੇਫਿਕਰ ਹੋ ਜਾਓ।
ਬਰੀਕ ਬਰੂਕ ਇਹ ਵੀ ਬਹੁਤ ਆ ਬੈੜ ਭਰਾ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। 5 ਕਿਲੋ ਦੁੱਧ ਕਿੰਨਾ ਦੱਸਿਆ ਸੀਗਾ?
6 ਕਿਲੋ ਵੀਰੇ, 6 ਕਿਲੋ ਦੁੱਧ।
6 ਕਿਲੋ, 5 ਮਹੀਨਿਆਂ ਦੀ ਗੱਭਣ ਆ ਹਨਾ।
ਹਾਂਜੀ ਹਾਂਜੀ, ਇਹ ਵੀ ਅਗਲਾ ਵੀਰੇ ਜਿਹੜੀਆਂ ਗੱਭਣ ਪਸ਼ੂ ਆਪਾਂ ਚਾਰੇ ਹੀ ਦੱਸੇ ਆ, ਆਪਦੇ ਘਰੇ ਲਾ ਕੇ ਮੰਗਾ ਕੇ ਪੈਸੇ ਆਪਾਂ ਨੂੰ ਭਾਵੇਂ ਫੇਰ ਉੱਥੇ ਦਵੇ, ਕੋਈ ਚੱਕਰ ਨਹੀਂ, ਤਸੱਲੀ ਕਰੇ ਆਪਦਾ ਅਗਲਾ।
ਠੀਕ ਆ ਵੀਰੇ। ਤੇ ਬਾਕੀ ਠੀਕ ਆ, ਠੀਕ ਆ। ਪਹਿਲਾਂ ਡਾਕਟਰ ਤੋਂ ਚੈੱਕ ਕਰਾ ਲਵੇ।
ਹਾਂ, ਆਪਦੇ ਤੋਂ ਡਾਕਟਰ ਤੋਂ ਚੈੱਕ ਕਰਾਵੇ ਅਗਲਾ।
ਠੀਕ ਆ। ਜਿਹੜਾ ਬਈ ਕੱਦ ਦਾ, ਲਿੱਸੀ ਲਾਮੀ, ਰਾਜੀ, ਉਹ ਸਾਰਾ ਕੁਛ ਫੋਨ ਤੇ ਵੇਖ ਲਓ, ਕੱਲੀ ਗੱਬਣ ਦੀ ਗਾਰੰਟੀ ਆ ਬਈ।
ਚਵਾਈ ਦੀ ਇੱਕ ਨੰਬਰਾਂ, ਉਹ ਫੋਨ ਤੇ ਵੇ।
ਤੁਸੀਂ ਆਪਦੇ ਕੱਲ ਨੂੰ ਬੰਦਾ ਘਰੇ ਜਾ ਕੇ ਕਵੇ ਬਈ ਇਹ ਛੋਟੀ ਆ, ਇਹ ਵੱਡੀ ਆ, ਉਹ ਗੱਲ ਤਾਂ ਫਿਰ ਗਲਤ ਆ।
ਇਹ ਗੱਲ ਵੀਰੇ ਸੁਣਨੀ ਨਹੀਂ ਸਹੀ ਆ, ਉਵੇਂ ਭਾਵੇਂ ਘਰੇ ਮੰਗਾ ਲਓ ਆਪਦੇ।
ਹਾਂ, ਦੋ ਵਾਰੀ ਵੀਡੀਓ ਵੇਖ ਲਓ, ਤਿੰਨ ਵਾਰੀ ਵੇਖ ਲਿਓ, ਬਾਈ ਦੇ ਹਿਸਾਬ ਨਾਲ ਹਾਈਟ ਜੱਜਮੈਂਟ ਲਾ ਲਿਓ। ਕੱਲੀ ਗੱਬਣ ਤੁਸੀਂ ਆਪਦੇ ਘਰੇ ਪਾਸ ਕਰਾ ਸਕਦੇ ਵੱਡੀ ਛੋਟੀ।
ਵੀਰੇ ਜਰਸੀ ਨਿੱਕੀ ਆ, ਬਾਕੀ ਠੀਕ ਆ, ਬਾਕੀ ਨਿੱਕੀਆਂ ਵੀ ਹੈ ਨੀਗੀਆਂ, ਕੱਦ ਕਾਠ ਠੀਕ ਆ ਚੰਗੇ।
ਤੇ ਨਗ ਨੰਬਰ ਹੈਗਾ ਵੀਰੇ 3, ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀਰੇ 29,000 ਰੁਪਏ ਦੀ ਵੈੜ ਦੇ ਦੇ।
ਹੋ ਜੂ ਮਾਣ ਤਾਨ।
ਹਾਂ।
ਠੀਕ ਆ, ਅੱਗੇ ਆ ਗਈ ਵੀਰੇ ਸਿੰਗਾਂ ਵਾਲੀ ਵੈੜ।
ਸਿੰਗਾਂ ਵਾਲੀ ਥੱਲੇ ਵੀਰੇ ਦੁੱਧੋਂ ਡਰਾਈ ਮੰਨ ਕੇ ਲੈ ਲੈ ਕੋਈ, ਕਿਲੋ ਕਿਲੋ ਦੁੱਧ ਹੈਗਾ ਵਾ, ਆਪਾਂ ਡਰਾਈ ਮੰਨ ਕੇ ਦੇਣੀ, 4 ਮਹੀਨੇ ਦੀ ਗੱਭਣ ਹੈ।
ਸਿੰਗਾ ਮਾਰਦੀ ਮੁਰਦੀ ਤਾਂ ਨਹੀਂ?
ਮੈਂ ਕਹਿੰਦਾ ਵੀਰੇ ਪੂਰੀ ਐਨ ਮਲਾਈ ਵਰਗੀ ਠੰਡੀ ਹੈ, ਕੋਈ ਪਰਵਾਹ ਨਹੀਂ।
ਠੀਕ ਆ, ਤੁਸੀਂ ਚਾਹੇ ਡਰਾਈ ਮੰਨ ਕੇ ਸੌਦਾ ਕਰ ਸਕਦੇ ਆ ਜੀ ਇਹਦਾ। ਦੁੱਧ 2 ਕਿਲੋ ਆ, ਕਿਲੋ ਉਸ ਟਾਈਮ?
ਕਿਲੋ ਕਿਲੋ ਵੀਰੇ ਦੁੱਧ ਨਾ ਮੰਨ ਕੇ ਲਵੇ ਅਗਲਾ, ਡਰਾਈ ਮੰਨ ਕੇ 4 ਮਹੀਨੇ ਦੀ ਚੈੱਕ ਪਾਸ।
ਠੀਕ ਆ, ਡਰਾਈ ਮੰਨ ਕੇ ਸੌਦਾ। ਚੈੱਕ ਵੱਛੀਆਂ 'ਚ ਲੈ ਲੈ।
ਹਾਂ, ਕਰਕੇ ਅਗਲੇ ਘਰੇ ਵੀਰੇ ਦਵੇ ਨਾ, ਅਗਲਾ ਕਵੇ ਐਵੇਂ ਝੂਠ ਮਾਰ ਕੇ ਦੇ ਦਿੱਤੀ ਫਲਾਨਾ, ਹੈ ਕਿ ਨਹੀਂ? ਉਦੋਂ ਆਪਾਂ ਪਹਿਲਾਂ ਡਰਾਈ ਕਹੀ ਜਾਂਦੇ।
ਵੱਛੀਆਂ 'ਚ ਲੈ ਲੈ।
ਹਾਂ ਹਾਂ ਵੀਰੇ, ਆ ਜਾ, ਐਵੇਂ ਫਾਇਦਾ ਕੋਈ ਨਹੀਂ ਵੀਰੇ।
ਠੀਕ ਆ, ਇਹ ਵੀ ਗੱਲ ਬਾਈ ਦੀ ਸਹੀ ਆ ਬਈ ਤੁਸੀਂ ਵੱਛੀ ਸਮਝ ਕੇ ਸੌਦਾ ਕਰ ਲਿਓ, ਕਿਉਂਕਿ ਨਾ ਓਪਰਾ ਥਾਂ ਜਾ ਕੇ ਕਿਲੋ ਵੀ ਨਾ ਦੇਵੇ, ਅਗਲਾ ਕਹਿੰਦਾ ਯਾਰ ਤੁਸੀਂ 2 ਕਿਹਾ ਸੀਗਾ, ਸਾਡਾ ਚਾਹ ਪਾਣੀ ਨਹੀਂ ਬਣਦਾ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂ,
ਤੇ ਪਹਿਲਾ
ਇਹ ਤਾਂ ਯਾਰ ਵੀਰੇ ਜਿਹਦੇ ਪੱਠੇ ਪੁੱਠੇ ਵਾਧੂ ਆ ਕਰਮ ਵਾਲੇ ਦੇ, ਉਹਦਾ ਫਾਇਦਾ ਉਹਨੂੰ ਬਾਈ।
ਨਹੀਂ ਜੇ 4 ਤੇ ਜਾ ਵੜੀ ਬਈ ਦੁੱਧ ਵਾਜੂ, ਦੁੱਧ ਦਾ ਵੀ ਕੋਈ ਐਡੀ ਗੱਲ ਨਹੀਂ ਗੀ।
ਦੁੱਧ ਤਾਂ ਵੀਰੇ ਵਾਧੂ ਦੁੱਧ ਦੀ ਗਾਂ ਦਾ ਵਧਾਉਣ ਦਾ ਕੀ ਆ,
ਸਹੀ ਗੱਲ ਆ।
ਗਾਂ ਤਾਂ ਬਾਈ ਅਗਲਾ ਸੜਕ ਤੋਂ ਰੱਸੀ ਪਾ ਕੇ ਦੁੱਧ ਵਧਾ ਲੈਂਦਾ ਜਿਹਨੇ ਚੋਣਾ ਬਾਈ।
ਸਹੀ ਗੱਲ ਆ ਜੀ, ਇਹ ਤਾਂ ਗੱਲ ਹੈਗੀ। ਉਹ ਮਿਹਨਤ ਬਈ ਜਿਹੜਾ ਬੰਦਾ ਲੈ ਕੇ ਜਾਊਗਾ ਉਹਦੀ ਸਾਂਭ ਸੰਭਾਲ, ਕਈਆਂ ਵੀਰਾਂ ਦੀ ਸਾਂਭ ਸੰਭਾਲ ਬਹੁਤ ਜ਼ਿਆਦਾ ਹੁੰਦੀ ਆ।
ਹਾਂ ਹਾਂ,
ਇਹਦਾ ਛੋਟਾ ਜਿਹਾ ਭਾਅ ਵੀਰੇ, ਛੋਟਾ ਜਿਹਾ ਜਮਾ ਲੈਣ ਦੇਣੀ,
ਇਹ ਵੀਰੇ 21,000 ਰੁਪਏ ਦੀ ਵੈੜ ਦੇ ਦਿਆਂਗੇ, ਵੱਛੀਆਂ ਦੇ ਮੁੱਲ ਹੀ ਆ ਭਰਾ ਇਹਨਾਂ ਦੇ ਕੋਈ।
ਬੱਚਿਆਂ ਦੇ ਮੁੱਲ 'ਚ ਹੀ ਆ। ਸਹੀ ਗੱਲ ਆ, ਖਾਲੀ ਵੱਛੀ ਦਿੰਦੇ ਆ ਇੰਨੇ 'ਚ ਲੋਕੀ।
ਹਾਂ, ਇੰਨੇ ਖਾਲੀ ਵੱਛੀ ਦਿੰਦਾ ਵੀਰੇ ਅਗਲਾ।
ਠੀਕ ਆ, ਤੇ ਨਗ ਨੰਬਰ ਆ ਗਿਆ ਬਈ ਆਪਣਾ 5।
5 ਨੰਬਰ ਵੀਰੇ 6 ਮਹੀਨਿਆਂ ਦੀ ਗੱਭਣ ਆ, 5.5 ਦੀ ਨਿਕਲੇ, 6.5 ਦੀ ਨਿਕਲੇ, 10-15 ਦਿਨ ਦਾ ਕੋਈ ਇੱਧਰ ਉੱਧਰ ਦਾ ਆਪਾਂ ਕਹਿ ਨਹੀਂ ਸਕਦੇ। ਕੱਦ ਕੁੱਦ ਫੁੱਲ ਆ ਵੀਰੇ, ਮੇਰੇ ਜਿੱਡਾ ਕੱਦ ਆ ਵੱਛੀ ਦਾ, ਪਲੂਣ ਵੱਛੀ ਆ, 4 ਦੰਦ ਮੂੰਹ ਆ।
ਵੱਡੀ ਵੱਡੀ। ਸਹੀ ਗੱਲ ਹੈ ਜੀ। ਮੂੰਹ ਤੋਂ ਚਾਰ ਦੰਦ। ਠੀਕ ਆ। ਪਹਿਲਾ ਸੂਆ ਸੂਣੀ ਆ ਕਿ ਦੂਜਾ ਸੂ?
ਦੂਜਾ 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 ਵੀਰੇ ਥੱਲੇ 5 ਕਿਲੋ ਦੁੱਧ ਆ।
ਦੂਜਾ ਸੂਗੀ। ਠੀਕ ਆ, ਪਹਿਲਾ ਸੂਈ 5 ਕਿਲੋ ਦੁੱਧ ਆ।
ਹਾਂ, ਟੈਮਕਣੇ ਜੇ ਨਿੱਕੇ ਨਿੱਕੇ ਹੈਗੇ, 4 ਥਾਣ ਆਡੀ ਆ ਵੀਰੇ।
ਟਮਕਣੇ ਤਾਂ ਵੈਸੇ ਹੀ ਆ ਹਨਾ। ਠੀਕ ਆ, ਤੋਰ।
ਇੱਧਰ ਦੀ ਮੂਹਰ ਦੀ ਵੀਰੇ ਵਿਖਾ ਦਿੱਤਾ।
ਠੀਕ ਆ, ਚਾਰ ਥਾਂ ਤਾਂ ਪੂਰੇ ਮੋਟੇ ਲੱਗੇ ਵੇ ਆ, ਹੱਥੀ ਚਵਾਈ ਵਾਲੇ। ਲਓ ਜੀ, ਚੈੱਕ ਕਰੋ। ਠੀਕ ਆ, ਜਾਤ ਜੂਤ ਬਹੁਤ ਚੰਗੀ ਆ ਹਨਾ, ਬਰੀਡ ਦੇ ਪੱਖ ਤੋਂ।
ਹਾਂ ਵੀਰੇ, ਕੱਦ ਕਾਠ ਫੁੱਲ ਚੰਗੀ ਵਹਿੜ ਆ, ਤਿਆਰ ਹੋਈ ਕਿਤੇ ਐ ਨਹੀਂ ਗੱਲ ਕੋਈ ਫੇਸ ਕੁਆਲਿਟੀ ਵੀ।
ਫੁੱਲ ਚੰਗੀ ਆ। ਸਹੀ ਗੱਲ ਆ, ਤਿਆਰ ਵੀ ਹੋਈ ਤਾਂ ਬਾਹਲੇ ਰੁਪਈਆਂ ਦੀ ਆ।
ਹਾਂ
ਜਾਤ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਐਂਡ ਖੜਨੀ ਊਂ ਵੀ ਸਾਂਭੀ ਵੀ ਆ ਜਿੰਨਾ ਕੋਲ ਆਈ ਆ, ਐ ਨੀ ਆ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਪਈ ਆ।
ਹਾਂ
ਬਾਕੀ ਨਵਾਂ ਹਵਾਨਾ, ਦੰਦੋਂ
ਆਈ ਵੀ ਆੜਤੀਆਂ ਕੋਲ ਆ ਬਾਈ, ਇਕੱਲੇ ਸਰਾਣੇ ਵਰਗੀ ਨਹੀਂ ਉਹਨਾਂ ਦੇ।
ਅੱਛਾ, ਆਈ ਵੀ ਆੜਤੀਆਂ ਕੋਲ ਹੀ ਆ। ਠੀਕ ਆ, ਚੰਗੀ ਆ ਹਨਾ। ਤੇ ਦੰਦੋਂ ਚੈੱਕ ਕੀਤੀ ਆ?
ਚੌਗੀ ਵੀਰੇ, ਚੌਗੀ।
ਮੂੰਹ ਤੋਂ ਚਾਰ ਦੰਦ, ਠੀਕ ਆ। ਮੂੰਹ ਤੋਂ ਚਾਰ ਦੰਦ ਕਨਫਰਮ ਆ, ਬੱਚਾ ਹੀ ਆ ਜੀ। ਬਾਕੀ ਆਈ ਵੀ ਬਾਈ ਕਹਿੰਦਾ ਆੜਤੀਆਂ ਕੋਲ ਆ।
ਕੱਦ ਕਾਠ ਵੀਰੇ ਪੂਰੀ ਚੰਗੀ ਆ।
ਸਾਂਭੀ ਆ ਯਾਰ, ਚਲੋ ਹਨਾ, ਪਸ਼ੂ ਹਰੇਕ ਬੰਦੇ ਕੋਲ ਰੱਖੇ ਹੁੰਦੇ ਆ, ਜਿਹੜੇ ਬੰਦੇ ਬਾਹਲਾ ਸਾਂਭਦੇ ਆ ਉਹ ਪਸ਼ੂ ਦੱਸਣਗੇ ਬਈ ਹਾਂ ਅਸੀਂ ਆਏ ਆ ਕਿਤੋਂ।
ਦੱਸਦਾ ਬਾਈ, ਹਾਂ। ਸੀਲ ਸਲੱਗ ਪੂਰੀ ਆ ਬਾਈ, ਐ ਨਹੀਂ ਗੱਲ ਕੋਈ।
ਠੀਕ ਆ।
ਹਾਂ, ਐ ਠੰਡੀ ਆ ਫੁੱਲ।
5 ਕਿਲੋ ਦੁੱਧ ਹਨਾ ਬਾਈ?
ਹਾਂਜੀ ਹਾਂਜੀ।
ਤੇ ਕਿੰਨੇ ਮਹੀਨਿਆਂ ਦੀ?
6 ਮਹੀਨਿਆਂ ਦੀ ਵੀਰੇ, 10 15 ਦਿਨ ਵੱਧ ਜਾਂ ਘੱਟ ਡਾਕਟਰ ਕਹਿ ਸਕਦਾ।
ਚਲੋ 5.5 ਤੋਂ 6 ਮਹੀਨੇ ਦੇ ਵਿੱਚ ਵਿੱਚ ਕਹਿ ਦਿੰਨੇ। ਇਹਦਾ ਛੋਟਾ ਜਿਹਾ ਭਾਅ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲੈ, ਆਪਾਂ 40,000 ਦੀ ਵੱਛੀ ਦੇ ਦੇ।
ਹੋ ਜੂ ਮਾਣ ਤਾਣ?
ਮਾੜਾ ਮੋਟਾ ਕਰ ਦਾਂਗੇ ਵੀਰੇ। ਵੱਛੀ ਇੱਕ ਗੱਲ ਆ, ਤੂੰ ਵੀ ਬਾਈ ਨਿੱਤ ਵੀਡੀਓ ਬਣਾਉਣਾ, ਚੰਗੀ ਫੁੱਲ ਆ।
ਚੀਜ਼ ਹੈ ਇੱਕ, ਸਹੀ ਗੱਲ। 40,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ ਜੀ।